ਤੇ ਲਈ ਮੇਰੀ ਡਿਊਟੀ ਨੇ ਕੀਤੀ ਹਮਸਰਤ ਨੂੰ ਉਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆ ਤੇ ਨਾਲ ਜਿਹੜੇ ਹਾਈ ਟੈਕਨੋਲੋਜੀ ਦਿੱਤੇ ਹੋਏ ਨੇ ਉਹ ਸਟੇਸ਼ਨ ਪੁਲਸ ਲਾਈਨਸ ਬਾਕੀ ਮੀਟਿੰਗਸ ਕਰ ਰਹੇ ਆ ਆਪਣੇ ਕਸਟਮ ਆਫਸਰ ਸਰਵਨਾਨਦ ਐਸੋਸੀਏਟ ਸਰਵਨਾਨਦ ਸਰ ਇੰਡੀਆ ਦਿਵਸ ਤੇ ਜੋ ਅਟੈਕ ਹੋਇਆ ਨੇ ਥਾਣਿਆਂ ਤੇ ਸਭ ਨੂੰ ਕਿਸ ਤਰ੍ਹਾਂ ਦੇਖਿਆ ਔਰ ਓਡੀਅਨ ਤੇ ਡਿਪਲੋਮਾਸ ਦੇ ਥਾਣਿਆਂ ਤੇ ਦੇਖਿਆ ਜਾ ਰਹੀ ਜਾਲੀ ਨੈਟ ਲਗਾਈ ਜਾ ਰਹੀ ਹੈ ਨਾਲ ਨਾਲ ਬੰਦਾ ਵੀ ਬੜਾ ਦੁਖੀ ਜਾ ਰਿਹਾ ਹੈ ਤੇ ਕਿਉਂ ਥਾਣਿਆਂ ਨੂੰ ਘਰਾੜ ਕੀਤਾ ਜਾ ਰਿਹਾ ਹੈ ਇਸ ਹਨਗੈ ਪਰ ਤਲਾ 26 ਜਨਵਰੀ ਦਾ ਤਿਉਹਾਰ ਤੋਂ ਕਿੰਨੀਆਂ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਸੋਸ਼ੀਟੀ ਚ ਹੋ ਰਿਹਾ ਸਭ ਆਪਣਾ ਕੋਈ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ ਮੇਨ ਫੰਕਸ਼ਨ ਤਾਂ ਸ਼ਿਮਸਾਹਬ ਦਾ ਤਫਰੀਦ ਕੋਟ ਹੀ ਹੋ ਰਿਹਾ ਲੇਕਿਨ ਕਿਉਂਕਿ ਕਿ 26 ਜਨਵਰੀ ਹੈ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਕੁਸ਼ ਕਰਕੇ ਟੈਂਪੋਰਰੀ ਇਨ ਦਟ ਵੀ ਹੈਲਪ ਟੂ ਹੈਂਡਲ ਸਿਵਿਲ ਨਿ ਕਲਪਟ ਉਹਦੇ ਲਈ ਸਾਰੇ ਗਵਰਨਮੈਂਟ ਵਰਕ ਕਰੀ ਰਹੀ ਜੀ ਇਹ ਤਾਂ ਪਹਿਲਾਂ ਹੀ ਕਰਦੇ ਰਹੇ ਹਾਂ ਕਿ ਜਿਹੜੇ ਸਾਰੇ ਫੀਲਡ ਲੋਕ ਸਦੇ ਹੁੰਦੇ ਆ ਟੈਕਨ ਤੋਂ ਦੋ ਡਾਲਰਸ ਬੇਸ਼ੁਮੀ ਐਂਡ ਪ੍ਰੋਬਲਮ ਇੱਕ ਤੁਸੀਂ ਪੁੱਛらっしゃ ਬੈਕਸ ਦਾ ਠਾਣਿਆਂ ਤੇ ਪੁਲਿਸ ਕਿੰਨਾ ਸੇ ਜੀ ਉਹ ਉਹ ਉਹਦੇ ਰਿਗਾਰਡਿੰਗ ਨਾ ਪੁਲਿਸ ਦਾਰੀ ਅਲਰਟ ਨਾ ਹੋ ਤੇ ਜਿਹੜੀ ਹੈਗੀ ਆ ਟਾਰਗੇਟ ਹਟਮਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਏ ਨਾਲ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਇਹ ਗੈਂਗਸਟਰ ਜਾਂ ਸੰਬਲ ਇਹ ਵਾਂਟਸ ਟੂ ਸਿਕਿਉਰ ਦ ਪਬਲਿਕ ਟੂ ਐਕਸਟਰਾ ਸੋਸ਼ਲ ਨੌਲਜ ਸੋ ਦੈਟਸ ਵਾਈ ਦੇ ਵਾਂਟ ਟੂ ਕ੍ਰੀਏਟ ਐਨ ਅਪਰੇਸ਼ਨ ਔਨ ਦ ਪਬਲਿਕ ਫਾਰ ਦਿਸ ਨਾ ਤਾਂ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਾਰੀ ਪੰਜਾਬ ਦੇ ਵਿੱਚ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰ ਗਾਉਂ ਦੀ ਕੋਸ਼ਿਸ਼ ਕੀਤੀ ਉਹਤੇ ਫੇਸ ਰਜਿਸਟਰ ਕਰਕੇ ਲੀਕਲੈਕਸ਼ਨ ਵੀ ਕੀਤਾ ਗਿਆ ਹੈ ਦੇ ਪੇਡਿਕ ਪੇਸੂ ਕੀ ਤਰ੍ਹਾਂ ਦੀ ਅਲੱਗ ਅਲੱਗ ਟੈਕਨੋਲੋਜੀ ਹੈ ਤੇ ਇਦਾਂ ਵੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ ਪੇਸ ਉਸ ਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਚੱਲ ਰਿਹਾ ਹੈ ਜਿਹੜਾ ਦੀ ਗਰਾਉਂਡ ਦੇ ਵਿੱਚ ਉਹ ਬੇਸਿਕਲੀ ਤਾਂ ਉਹ ਕੁਸ਼ਣ ਸਾਹਿਬ ਦੇਖ ਰਹੇ ਹੋਣਗੇ ਜਿੱਦਾਂ ਜਸ ਮੈਂ ਸਰ ਆ ਰਹੀ ਵਾਹ ਆ ਰਹੀ ਉਹ ਬੇਸਿਕਲੀ ਤਾਂ ਸਾਰਾ ਕੁਝਾਨੂੰ ਦੇਖਣਾ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਐਂਡ ਅਨਟੀ ਸੌਰਡ ਚੈਕਿੰਗ ਐਂਡ ਐਡਵਾਂਸ ਕੋਟ ਲਾਈਜ਼ਰ ਅਸੀਂ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਜੋਸਸ ਕ੍ਰੇਟਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰ ਦੇਣਾ ਤਾਂ ਇਹਦੇ ਉਸ ਕੋ ਅੱਗੇ ਖੜਨ ਨਾ ਪਾ ਸਕੇ ਸਰ ਇੱਕ ਜਿਹੜਾ ਆਤਵਾਦੀ ਹਮਲੇ ਦੀ ਸੰਕਟਕਤਾਈ ਜਾ ਰਹੀ ਹੈ ਜਲਦੀ ਜਲਦੀ ਤੇ ਖਾਸ ਤੌਰ ਤੇ ਪਾਰਲੇ ਤਾਂ ਕਿ ਜਿਹੜੇ ਸੁਰਪੂਰ ਚੇਤਰ ਦੇ ਸਾਰੇ ਪਾਸੇ ਸਨ ਤੁਸੀਂ ਦੇਖੋ ਜਾਂ ਪੀਟਵਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਹਾਲੋ ਬੀਨ ਗੀਅਰਡ ਆਫਰ ਫਾਰ ਤਬੀਅ ਤੋਂ ਬੇਸ਼ੁਦਾ ਨੇ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋਈ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹੇ 15 ਗਾਹ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਾਂ ਸਿਸ ਕਰਕੇ ਵਧਾਰੀ ਦੀ ਕਿਉਂਕਿ ਬੜਾ ਬਾਇਸ ਕਈ ਹੁੰਦਾ ਇਹਨੂੰ ਕੋਈ ਡਿਸਟਰਬ ਨ ਕਰ ਪਾਵੇ ਖਾਸ ਕਰਕੇ ਜਦ ਤੁਸੀਂ ਬਾਰਡਰ ਏਰੀਆ ਦੇ ਨਾਲ ਜੁੜੇ ਹੋਏ ਹੋ ਜੀ ਜੀ ਤੇ ਬਾਰਡਰ ਏਰੀਆ ਸਾਰਾ ਉੱਥਾ ਨਹੀਂ ਕੋਈ ਤਰ੍ਹਾਂ ਦੀ ਕੋਈ ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਹੈ ਇੱਥੇ ਉਹ ਜਿਹੜਾ 500 ਕਿਲੋਮੀਟਰ ਦਾ ਬੋਰਡ ਹੈ ਇਹਦੇ ਨੂੰ ਪਲੱਗ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਨ ਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੇ ਛੱੜਨੇ ਸ਼ੁਰੂ ਕੀਤੇ ਨੇ ਉਹਦੇ ਨਾਲ ਨਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ ਉਹ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨੋਟ ਚੇਂਜ ਯਰ ਨੇਬਰਸ ਫਾਦਰ ਮੈਡੋ ਤੋਂ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਥੈਟ ਇਜ਼ ਵਾਈ ਵੀ ਆਰ ਗੋਇੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦਾ ਚੈਲੰਜ ਬਾਤ ਗਿਆ ਨਸ਼ਾ ਦਸ ਕਰੇ ਕਿ ਨਾ ਅਫਗਾਨਿਸਤਾਨ ਦੇ ਨਾਲ ਆਤਬਾ ਕੀ ਤਨੀ ਇਹ ਕਿ ਉਹਨਾਂ ਚੈਲੰਜਾਂ ਵਾਂਗ ਕਹਿੰਦੇ ਪੁਲਿਸ ਚੈਲੇਂਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀਰਨ ਦੇਣਗੇ ਰਾਈਟਸ ਆਨ ਦਾ ਡੇਜ਼ ਆਫ ਟਰੋਰਸ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਇਹੋ ਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਹੈਗਾ ਇਹਨੂੰ ਖਤਮ ਕੀਤਾ ਸੀਗਾ ਅੰਗਰ ਕੈਪੀਟਲ ਆਫ ਦੋਇਨ ਦਾ ਸੇਮ ਰਾਈਟ ਨਾਉ ਆਲਸੋ ਪਰ ਬੈਠੇ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤੱਕ ਪਹੁੰਚ ਕਰ ਪਾਉਂਦੇ ਨੇ ਬਿਲਕੁਲ ਸਰ ਮੇਰੇ ਕੋਲ ਦੇ ਐਕਸਟਰਾ ਡਿਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਹਨਾਂ ਘਾਟੀਆਂ ਰਹਿਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨਰ ਨੋਟਿਸ ਐਂਡ ਆਲ ਦੈਟ ਇਜ਼ ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫਾਰ ਦਾ ਲੀਗਲ ਵੇਜ਼ ਓਨ ਦੋ ਜਿਹੜੇ ਥੋੜਾ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਕਿ ਅਸੀਂ ਪਛੂ ਕਰ ਰਹੇ ਹਾਂ ਉਸੀ ਡਰੋਨ ਐਕਟੀਵਿਟੀ ਨੂੰ ਕੋਈ ਨਹੀਂ ਕੋਈ ਦੇਖ ਰਿਹਾ ਨਹੀਂ ਡਰੋਨ ਵੀ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦਾ ਰਿਕਵਾਇਰਮੈਂਟਸ ਆਫ ਦਾ ਫੀਲਡ इसी करके हम ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਇਸ ਇਟਾਲੀਅਨ ਸੈਂਜੈਂਸੀ ਨਾਲ ਰਲ ਕੇ ਅਸੀਂ ਬੀਐਸਐਫ ਨਾਲ ਰਲ ਕੇ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਰ ਥ੍ਰੈਟ ਫਾਰ ਆਲ ਏਜੰਸੀ ਸੋ ਵੀ ਆਰ ਓਨ ਦ ਸੇਮ ਪੇਜ ਸੋ ਵੀ ਟਾਕ ਅਬਾਊਟ ਦ ਮੋਸਟ ਕ라우ਡਿਡ ਏਰੀਆਸ ਸਚ ਐਸ ਰੇਲਵੇ ਸਟੇਸ਼ਨ ਬੱਸ ਸਟੈਂਡ 에ਰਪੋਰਟ ਸੋ ਹੂ ਸਰ ਗੋਟ ਟੂ ਅਟੈਕ ਦੇ ਜਸ ਫਾਈਂਡ ਆਊਟ ਸਚ ਕੇਸਸ ਲਾਈਕ ਪਬਲਿਕ ਡੇਂਡਪੈਂਡੈਂਸੀ অর ਆਲ ਅਦਰ ਸਪੈਸ਼ਲ ਲੋਕੇਸ਼ਨ ਸੋ ਵਾਟ ਆਰ ਦ ਸਿਕਿਉਰਿਟੀ ਸਿਸਟਮ ਵਿਚ ਆਰ ਅਰੇਂਜਡ ਨਾ ਵੀ ਵੀ ਗੋ ਫਾਰ ਦਾ ਪ੍ਰਵੈਂਟਿਵ ਮੈਜਰਸ ਇਨ ਆਲ ਦੈਟ ਬੇਸਿਕਲੀ ਇਹ ਦਾ ਇਨੀਸ਼ੀਅਲ ਲਾਈਫ ਦਾ ਦਾ ਪਾਰਟੀ ਓਨਲੀ ਦੇ ਹੈਵ ਟੂ ਚੂਜ਼ ਦਾ ਟਾਈਮ ਵੈਨਿਊ ਐਂਡ ਦਾ ਟਾਰਗੇਟ ਰਾਈਟ ਸੋ ਵੀ ਗੋ ਫਾਰ ਦਾ ਪ੍ਰਵੈਂਸ਼ਨ ਆਫ ਦੈਟ ਇਨ ਕੇਸ ਇਟ ਹੈਪਨਸ ਦੈਨ ਵੀ ਗੋ ਫਾਰ ਦਾ ਕਿਲ ਫਾਰ ਦਾ ਮੈਟਰ ਵੀ ਹੈਵ ਟੂ ਗੋ ਫਾਰ ਦਾ ਡਿਟੈਕਸ਼ਨ ਐਂਡ ਆਲ ਦੈਟ ਹੋਰ ਕੋਈ ਕੁਐਸਚਨ ਆ ਦੱਸੋ ਵਿਦੇਸ਼ ਚ ਬੈਠੇ ਜਿਹੜੇ ਗੈਂਗਸਟਰ ਲੋਕਾਸਟ ਨੂੰ ਦਿੱਲਾਕੇ ਦੇ ਵਿੱਚ ਟਾਰਗੇਟ ਕਰਦੇ ਆ ਆਰਸੀ ਜਿਹਦੇ ਨੌਜਵਾਨ ਉਹਨਾਂ ਦੀ ਬੇਸਿਕਲੀ ਜਿਹੜੀ ਬੈਕਗਰਾਉਂਡ ਹੁੰਦੀ ਹੈ ਨਾ ਇਹ ਗੈਂਗਸਟਰ ਦੇ ਜਿਹੜੇ ਸ਼ੇਰੀਆ ਦਾ ਹੁੰਦਾ ਐਕਚੁਅਲੀ ਦੇ ਆਰ ਵੈਲ ਵਸਟਾ ਟੋਪੋਗ੍ਰਾਫੀ ਅੰਦਰ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇਰ ਆ ਸ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦੈ ਟੈਲੈਂਟ ਦੇ ਆਲੂ ਫਾਰ ਦੈਟ ਲਾਟਰ ਸੋ ਦੈਟ ਇਜ਼ ਵਨ ਆਫ ਦ ਰੀਜ਼ਨਸ ਵੋਰਦੇ ਪਰ ਐਂਟੀਡੋਟ ਸਿਸਟਮ ਬਾਰੇ ਵੀ ਲਗਭਗ ਚੱਲਦੀ ਹੈ ਨਹੀਂ ਉਹਦੇ ਚ ਅਸਲ ਜੋ ਦੀਜ਼ ਆ ਸੀਕ੍ਰੀਟ ਥਿੰਗਸ ਹਰਤ ਮੈਨ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨ ਪਬਲਿਕ ਬੇਸਿਕਲੀ ਵੀ ਕਮ ਅਪ ਵਿਦ ਦਾ ਸੋਲੂਸ਼ਨਸ ਬਟ देयर इज ਅ ਥ੍ਰੈਟ ਸੋ ਇਟ ਗ੍ਰੇਟ ਹੁੰਦੀ ਜੀ ਮੋਟੀਵ ਹੋ ਰਹੀ ਹੈ ਨਾ ਇਹ ਸਰਦੀ ਜੀ ਲਈ ਨਹੀਂ ਇਟਸ ਟੂ ਜਸਟ ਐਕਟਿਵ ਕੇ ਮੱਝ ਦੇ ਵਿੱਚ ਹੀ ਸਰ ਨਹੀਂ ਮੈਂ ਉਹ ਵੀ ਦੱਸ ਕੇ ਹਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਵੀ ਲਿਓ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹਾ ਟੂ ਰਿਸਪੌਂਡ ਟੂ ਥੈਟ ਥੈਟ ਇਜ਼ ਦ ਸਿੰਗ ਸਰ ਰਿਪਬਲਿਕ ਡੇ ਬੇਸਿਕਲੀ ਦ ਮੋਸਟ ਸਪੈਸ਼ੀਅਲ ਅਸੀਂ ਅਸੀਂ ਦਾ ਸਪੈਸ਼ਲ ਓਕੇਜਨ ਫਾਰ 올 द ਇੰਡੀਅਨ ਸਪੈਸ਼ਲੀ ਰਿਪਬਲਿਕ ਡੇ ਐਂਡ ਇੰਡੀਪੈਂਡੈਂਸ ਡੇ ਸੋ so what message would you like to give to all the people of the Indians and today even there is a week uh, j choti chho, uh, diwali is there today. Uh, so what message would you like to give to all the Indians regarding 22nd jan 26 message the yahi hai ki dekho we are public servants asi toade layi kam karde haa hmm. tusi sade layi kam karde ho uh, we should have a symbiotic relationship let's hmm. help each other sare bande satark rehna dekho Punjab police 80000 hai ਇਹ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾਦਵਾਲਾ ਦੇਖਣਾ ਸਾਰਾ ਸਤਰਕ ਹੋ ਜਾਣਾ ਤੇ ਅਸੀਂ ਢਾਈ ਕੋੜ ਕਨਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦ ਬੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੌਂਸਿਬਿਲਟੀ ਨਾਲ ਕੰਮ ਕਰਨਾ ਪਈਗਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਹੋਰ ਰਿਫਾਈਨ ਕਰੀਏ ਵਧਾਈਏ ਸਾਰੇ ਸਤਰਕ ਰਹੀਏ ਤਾਂ ਕਿ ਕੋਈ ਵੀ ਅਨਸਫਾਹੀ ਘਟਣਾ ਨਾ ਵਾਪਸ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼